ਭੁੱਲਰ ਸਾਹਿਬ, ਕੀ ਸੁਣਨਾ ਅੱਜ ਬਾਈ ਚੰਨੀ ਤੋਂ ਕੋਈ ਨਵਾਂ ਰੰਗ?
ਨਵਾਂ ਰੰਗ ਆਪਾਂ ਕਾਫੀ ਸੁਣਦੇ ਰਹਿੰਦੇ ਆ, ਪਰ ਅੱਜ ਨਾ ਬਾਈ ਗੋਰੇ ਚੱਕ ਵਾਲੇ ਨੂੰ ਯਾਦ ਕਰਨ ਨੂੰ ਦਿਲ ਕਰਦਾ।
ਕਰੀਏ ਕਲਾਸ।
ਹਾਂ।
ਕਾਲਜ ਦੇ ਦਿਨ ਯਾਦ ਚੰਨੀ।
ਹਾਂ।
ਲਓ ਜੀ।
ਆਉਂਦੇ ਬਾਈ।
ਉਹ ਫੜ ਮਾਰੇ ਵੱਡੀ ਨਾਲੇ ਅੰਦਰੋਂ ਡਰੇ, ਫੜ ਮਾਰੇ ਵੱਡੀ ਨਾਲੇ ਅੰਦਰੋਂ ਡਰੇ, ਨੰਗ ਦੀ ਨਿਸ਼ਾਨੀ ਗੱਲ ਚੱਕਵੀਂ ਕਰੇ, ਉਹ ਨੰਗ ਦੀ ਨਿਸ਼ਾਨੀ ਗੱਲ ਚੱਕਵੀਂ ਕਰੇ। ਢਾਬੇ ਵਿੱਚ ਬਹਿ ਜੇ ਯਾਰਾਂ ਬੇਲੀਆਂ ਦੇ ਨਾਲ, ਢਾਬੇ ਵਿੱਚ ਬਹਿ ਜੇ ਯਾਰਾਂ ਬੇਲੀਆਂ ਦੇ ਨਾਲ, ਮੁਰਗਾ ਲਿਆਓ ਮੈਂ ਨੀ ਖਾਧੀ ਕਦੇ ਦਾਲ, ਹਾਏ ਮੁਰਗਾ ਲਿਆਓ ਮੈਂ ਨੀ ਖਾਧੀ ਕਦੇ ਦਾਲ। ਘਰੇ ਭਾਵੇਂ ਚਾਰ ਨਾਲ ਰੋਟੀ ਨਾ ਸਰੇ, ਘਰੇ ਭਾਵੇਂ ਚਾਰ ਨਾਲ ਰੋਟੀ ਨਾ ਸਰੇ, ਪਰ ਨੰਗ ਦੀ ਨਿਸ਼ਾਨੀ ਗੱਲ, ਓਏ ਨੰਗ ਦੀ ਨਿਸ਼ਾਨੀ ਗੱਲ ਚੱਕਵੀਂ ਕਰੇ, ਨੰਗ ਦੀ ਨਿਸ਼ਾਨੀ ਗੱਲ ਚੱਕਵੀਂ ਕਰੇ। ਜੇਬ ਵਿੱਚ ਜਰਦੇ ਨੂੰ ਪੈਸੇ ਨਹੀਂ ਹੁੰਦੇ, ਜੇਬ ਵਿੱਚ ਜਰਦੇ ਨੂੰ ਪੈਸੇ ਨਹੀਂ ਹੁੰਦੇ, ਐਸੇ ਵੈਸੇ ਕੰਮ ਆਖੂ ਕੈਸੇ ਨਹੀਂ ਹੁੰਦੇ, ਐਸੇ ਵੈਸੇ ਕੰਮ ਆਖੂ ਕੈਸੇ ਨਹੀਂ ਹੁੰਦੇ। ਹਰੇ ਹਰੇ ਨੋਟ ਜਦੋਂ, ਹਰੇ ਹਰੇ ਨੋਟ ਜਦੋਂ, ਹਰੇ ਹਰੇ ਨੋਟ ਜਦੋਂ ਕੱਢ ਕੇ ਧਰੇ, ਨੰਗ ਦੀ ਨਿਸ਼ਾਨੀ ਗੱਲ, ਨੰਗ ਦੀ ਨਿਸ਼ਾਨੀ ਗੱਲ ਚੱਕਵੀਂ ਕਰੇ, ਹਾਏ ਓਏ ਨੰਗ ਦੀ ਨਿਸ਼ਾਨੀ ਗੱਲ ਚੱਕਵੀਂ ਕਰੇ। ਥਾਣੇ ਵਿੱਚ ਹੁੰਦਾ ਨੀ ਸਿਪਾਹੀ ਜਾਣਦਾ, ਆਖੂ ਮੈਨੂੰ ਡੀਜੀਪੀ ਐ ਬਾਈ ਜਾਣਦਾ। ਥਾਣੇ ਵਿੱਚ ਹੁੰਦਾ ਨੀ ਸਿਪਾਹੀ ਜਾਣਦਾ, ਆਖੂ ਮੈਨੂੰ ਡੀਜੀਪੀ ਹੈ ਬਾਈ ਜਾਣਦਾ। ਉੱਥੇ ਜਾ ਕੇ ਉਹਦੇ ਭਾਵੇਂ ਛਿੱਤਰ ਬਰੇ, ਥਾਣੇ ਵਿੱਚ ਜਾ ਕੇ ਭਾਵੇਂ ਛਿੱਤਰ ਬਰੇ, ਪਰ ਨੰਗ ਦੀ ਨਿਸ਼ਾਨੀ ਗੱਲ, ਨੰਗ ਦੀ ਨਿਸ਼ਾਨੀ ਗੱਲ ਚੱਕਵੀਂ ਕਰੇ, ਹੋ ਨੰਗ ਦੀ ਨਿਸ਼ਾਨੀ ਗੱਲ ਚੱਕਵੀਂ ਕਰੇ, ਹੋ ਨੰਗ।